ਅੱਤ ਦੀ ਗਰਮੀ ਤੋਂ ਬਾਅਦ ਆਖਿਰ ਮੌਸਮ ਦਾ ਮਿਜਾਜ ਬਦਲ ਹੀ ਗਿਆ। ਲੋਕਾਂ ਨੂੰ ਰਾਹਤ ਮਿਲੀ ਹੈ ਤੇ ਮੀਂਹ ਪੈਣ ਕਾਰਨ ਲੋਕਾਂ ਦੇ ਕਾਲਜੇ ਠੰਡ ਪਈ ਹੈ। ਭਾਰੀ ਮੀਂਹ ਪੈਣ ਕਾਰਨ ਏਸੀ ਕਮਰਿਆਂ ਦੇ ਵਿੱਚ ਬੈਠੇ ਲੋਕ ਬਾਹਰ ਨਿਕਲ ਕੇ ਖੇਤਾਂ ਵੱਲ ਰੁਖ ਕਰਨ ਲੱਗੇ ਨੇ ਤੇ ਟੱਪ-ਟੱਪ ਪੈਂਦੀਆਂ ਕਣੀਆਂ ਦੇ ਵਿੱਚ ਲੋਕਾਂ ਨੇ ਸੜਕ ਅਤੇ ਖੇਤਾਂ ਦੇ ਵਿੱਚ ਟੱਪ-ਟੱਪ ਕੇ ਮੀਂਹ ਦੇ ਪੂਰੇ ਨਜ਼ਾਰੇ ਲਏ ਨੇ। ਇਸ ਮੌਕੇ ਸੈਰ ਕਰਨ ਆਏ ਲੋਕਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਖੁਸ਼ੀ ਜ਼ਾਹਰ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਹੈ।
ਵਧੀਆ ਕੰਮ ਹੋਇਆ, ਪਰਮਾਤਮਾ ਨੇ ਲੋਕਾਂ ਦੀ ਸੁਣਨੀ, ਲੋਕਾਂ ਨੇ ਦਾਨ ਪੁੰਨ ਵੀ ਬਹੁਤ ਕਰਨੇ, ਜੱਗ ਬਹੁਤ ਕਰਨੇ, ਛਬੀਲਾਂ ਬਹੁਤ ਲਗਾਈਆਂ ਨੇ, ਪਰ ਪਰਮਾਤਮਾ ਨੇ ਦੇਰ ਨਾਲ ਸੁਣੀ ਹੈ। ਬਹੁਤ ਬੁਰਾ ਹਾਲ ਸੀ ਲੋਕਾਂ ਦਾ, ਜੀਵ ਜੰਤੂਆਂ ਦਾ, ਪੰਛੀਆਂ ਦਾ, ਸਾਰਾ ਕਿਸਾਨਾਂ ਦਾ ਬੁਰਾ ਹਾਲ ਸੀ, ਪਾਣੀ ਤੁਰਦਾ ਨਹੀਂ ਸੀ ਜੀ, ਜਿਹੜੀ ਜੀਰੀ ਲਾਉਂਦੇ ਮੱਚ ਜਾਂਦੀ ਸੀ। ਤੇ ਭਗਵਾਨ ਦੀ ਹੁਣ ਕਿਰਪਾ ਹੋਈ ਹੈ, ਰਾਤ ਦਾ ਬਾਰਿਸ਼ ਹੋ ਰਹੀ ਹੈ। ਅਸੀਂ ਵੀ ਖੇਤਾਂ ਨੂੰ ਚੱਲੇ ਹਾਂ ਇੰਜੋਏ ਕਰਨ ਵੀ ਚਲੋ ਨਾਲੇ ਠੰਡ ਹੋਈ ਹੋਈ ਹੈ, ਨਾਲੇ ਖੇਤ ਗੇੜਾ ਮਾਰੇ ਆਉਂਦੇ ਜੀ।
ਗੱਲ ਇਸ ਤਰ੍ਹਾਂ ਜੀ, 6 ਮਹੀਨੇ ਤੋਂ ਕੰਟੀਨਿਊਸਲੀ ਬਾਰਿਸ਼ ਨਹੀਂ ਹੋਈ ਜੀ, ਇੰਨੀ ਜ਼ਿਆਦਾ ਤਪਸ਼ ਪੈ ਰਹੀ ਸੀ, ਮੀਨਿੰਗ ਜੀਣਾ ਮੁਸ਼ਕਲ ਹੋਇਆ ਪਿਆ ਸੀ ਜੀ। ਉਧਰ ਇਲੈਕਟ੍ਰਿਸਿਟੀ ਦਾ ਜਿਹੜਾ ਹੈ ਬਲੈਕਆਊਟ ਹੋ ਰਿਹਾ ਸੀ ਜੀ। ਜੇ ਅੱਜ ਦੀ ਬਾਰਿਸ਼ ਇਹ ਨਾ ਪੈਂਦੀ ਤਾਂ ਮੀਨਿੰਗ ਆਉਣ ਵਾਲੇ 5-4 ਦਿਨ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਹੋਣੀ ਸੀ। ਇਹਦੇ ਨਾਲ ਜਿਹੜੇ ਕਿਸਾਨਾਂ ਨੂੰ ਬੜੀ ਰਾਹਤ ਮਿਲੀ ਹੈ, ਜੀਰੀ ਦਾ ਸੀਜ਼ਨ ਸਟਾਰਟ ਹੋ ਗਿਆ ਜੀ, ਇਹਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਰਿਹਾ। ਅਦਰਵਾਈਜ਼ ਬੜੀ ਦਿੱਕਤ ਵਾਲੀ ਗੱਲ ਸੀ ਜੀ। ਇੰਨੀ ਗਰਮੀ ਦੇਖੋ ਮੈਂ ਤਾਂ ਆਪਣੀ ਲਾਈਫ 'ਚ ਨਹੀਂ ਦੇਖੀ ਹੈ ਜੀ। ਪਿਛਲੇ 2-3 ਸਾਲਾਂ ਤੋਂ ਵੀ ਲਗਾਤਾਰ ਜੂਨ ਸਟਾਰਟ ਹੁੰਦੇ ਸਾਰ ਹੀ ਮੀਨਿੰਗ ਬਾਰਿਸ਼ ਸਟਾਰਟ ਹੋ ਜਾਂਦੀ ਸੀ, ਪਰ ਇਸ ਸਾਲ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਸੀ। ਪਰਮਾਤਮਾ ਨੇ ਜਿਹੜੀ ਕਿ ਮਿਹਰ ਕਰੀ ਹੈ, ਦੇਖੋ ਕਿਸਾਨ ਭਾਈਚਾਰੇ ਤੇ ਮਿਹਰ ਕਰੀ ਹੈ ਵੀ ਉਹਦੇ ਨਾਲ ਜਿਹੜਾ ਜੀਰੀ ਦਾ ਸੀਜ਼ਨ ਸਟਾਰਟ ਹੋ ਰਿਹਾ ਤਾਂ ਨਾਲ ਦੀ ਨਾਲ ਹੀ ਬਾਰਿਸ਼ ਸਟਾਰਟ ਹੋ ਗਈ।
सब लाइफ बहुत ज़्यादा डिस्ट्रॉयड थी, ठीक है, और बहुत ज़्यादा बारिश की ज़रूरत थी और बारिश देख के आज हमें लगा कि आज तो हम ज़रूर सैर पे जाएंगे, ऐसा एंजॉय करेंगे आज के वेदर को। अदरवाइज़ हर रोज़ जब भी हम आते थे बहुत गर्मी लगती थी, लेकिन आज बच्चों को भी था कि हमने ज़रूर जाना है। नहीं कर रहे थे बट वो वाला एंजॉय नहीं था जो आज अच्छा लग रहा है।
ਹੋ ਗਿਆ ਜੀ, ਬਾਰਿਸ਼ ਨੇ ਠੰਡ ਕਰਤੀ, ਫਸਲਾਂ ਵੀ ਬਚਾਓ ਹੋ ਗਿਆ। ਬਹੁਤ ਜ਼ਿਆਦਾ ਗਰਮੀ ਪਈ ਹੈ ਜੀ ਐਤਕੀ ਤਾਂ, ਇਹਦਾ ਬਹੁਤ ਫਾਇਦਾ ਹੋ ਗਿਆ ਜੀ। ਹਾਂਜੀ, ਘਰੋਂ ਨਿਕਲੇ ਨਹੀਂ ਜਾਂਦਾ ਸੀ ਜੀ, ਇੰਨੀ ਤੱਤੀ ਹਵਾ ਚੱਲ ਰਹੀ ਸੀ ਬਹੁਤ ਜ਼ਿਆਦਾ। ਹਾਂਜੀ, ਹੁਣ ਠੰਡ ਹੋ ਗਈ ਜੀ, ਜੀਰੀ ਦੀ ਫਸਲ ਨੂੰ ਬਹੁਤ ਫਾਇਦਾ ਜੀ। ਹਾਂਜੀ, ਹੁਣ ਜੀਰੀਆਂ ਲੱਗ ਜਾਣਗੀਆਂ ਜੀ।
ਦੂਜੇ ਪਾਸੇ ਬੀਬੀਆਂ ਦਾ ਕਹਿਣਾ ਹੈ ਕਿ ਇਹ ਸਾਰੀ ਖੇਡ ਗੁੱਡੀਆਂ ਦੀ ਹੈ, ਜਿਨ੍ਹਾਂ ਨੂੰ ਅਸੀਂ ਨੇ ਫੂਕਿਆ ਅਤੇ ਮਿੱਠੇ ਪਕਵਾਨ ਪਕਾ ਕੇ ਇੰਦਰ ਦੇਵਤਾ ਨੂੰ ਖੁਸ਼ ਕੀਤਾ ਤੇ ਫਿਰ ਖੁਸ਼ੀ ਦੇ ਨਾਲ ਝੂਮੇ ਹੋਏ ਇੰਦਰ ਦੇਵਤਾ ਨੇ ਮੀਂਹ ਪਾ ਦਿੱਤਾ।
ਇਹ ਗੁੱਡੀ ਤਾਂ ਫੂਕੀ ਆ ਭਾਈ, ਪਿਛਲੇ ਦਿਨਾਂ ਤੋਂ ਬਹੁਤ ਗਰਮੀ ਸੀਗੀ ਜ਼ਿਆਦਾ ਜੀ। ਪਸ਼ੂ ਪੰਛੀ ਕਿਸਾਨ ਵੀ ਭੈਣ ਭਾਈ ਸਭ ਦੁਖੀ ਸੀਗੇ ਮੀਂਹ ਦੇ ਨਾ ਪੈਣ ਕਾਰਨ। ਮਾਈਆਂ ਨੇ ਇਕੱਠੇ ਹੋ ਕੇ ਉਪਰਾਲਾ ਕੀਤਾ ਅਤੇ ਆਪਣਾ ਪੈਸਾ ਟੁੱਕਰ ਆਟਾ ਮਿੱਠਾ ਸਭ ਕੁਛ ਇਕੱਠਾ ਕਰਕੇ ਫਿਰ ਆਪਣੇ ਗੁਲਗੁਲੇ ਪਕਾਏ, ਪੁੰਨਦਾਨ ਕਰਿਆ। ਪੁੰਨਦਾਨ ਕਾਰਨ ਕਰਕੇ ਗੁੱਡੀ ਫੂਕੀ। ਫਿਰ ਗੁੱਡੀ ਫੂਕੀ ਤੋਂ ਬਾਅਦ ਇੰਦਰ ਦੇਵਤਾ ਖੁਸ਼ ਹੋ ਗਿਆ ਅਤੇ ਮੀਂਹ ਪੈ ਗਿਆ, ਰਾਹਤ ਮਿਲ ਗਈ ਕੁਛ, ਕਿਸਾਨਾਂ ਨੂੰ ਵੀ ਰਾਹਤ ਮਿਲ ਗਈ, ਜੀਅ ਜੰਤਰਾਂ ਨੂੰ ਵੀ ਰਾਹਤ ਮਿਲ ਗਈ, ਸਭ ਦਾ ਭਲਾ ਹੋ ਗਿਆ ਅਤੇ ਬੀਬੀਆਂ ਵੀ ਖੁਸ਼ ਹੋ ਗਈਆਂ ਵੀ ਸਾਡੀ ਮਿਹਨਤ ਦਾ ਉਪਰਾਲਾ ਵੀ ਸਾਡੇ ਪੱਲੇ ਪੈ ਗਿਆ ਜੀ।
ਸੋ ਰਿਆਸਤੀ ਸ਼ਹਿਰ ਨਾਭਾ ਅਤੇ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੂੰ ਰਾਹਤ ਮਿਲੀ ਹੈ ਤੇ ਬਾਰਿਸ਼ ਹੋਣ ਕਾਰਨ ਲੋਕੀ ਰਾਹਤ ਮਹਿਸੂਸ ਕਰਨ ਲੱਗੇ ਨੇ। ਹੁਣ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਕਿਹੜੇ ਸ਼ਹਿਰ ਤੋਂ ਹੋ ਤੇ ਤੁਹਾਡੇ ਸ਼ਹਿਰ ਦੇ ਵਿੱਚ ਮੌਸਮ ਦਾ ਮਿਜਾਜ ਕਿੱਦਾਂ ਦਾ ਹੈ, ਮੀਂਹ ਪੈ ਰਿਹਾ ਜਾਂ ਫਿਰ ਗਰਮੀ ਹੈ। Haqeeqat TV Punjabi ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।